ਜਨਮ ਅਤੇ ਜ਼ਿੰਦਗੀ ਦੀ ਦੌੜ। ਤੁਸੀਂ ਇਸ ਦੁਨੀਆ 'ਚ ਆਉਣ ਲਈ ਆਪਣੀ ਦੌੜ ਕਰੋੜਾਂ ਮਨੁੱਖਾਂ ਨਾਲ ਸੰਘਰਸ਼ ਕਰਕੇ ਜਿੱਤੀ ਹੈ, ਤਾਂ ਅੱਜ ਜ਼ਿੰਦਗੀ 'ਚ ਤੁਸੀਂ ਹਾਰ ਕਿਵੇਂ ਮੰਨ ਸਕਦੇ ਹੋ? ਇਹ ਜਾਣਕਾਰੀ ਤੁਹਾਡੀ ਵਿੱਲਪਾਵਰ ਨੂੰ ਵਧਾਉਣ ਅਤੇ ਨਿਰਾਸ਼ਾ ਦੂਰ ਕਰਨ ਵਾਲੀ ਹੈ। ਜੀਵ ਵਿਗਿਆਨ ਦੇ ਅਨੁਸਾਰ ਇਸਤਰੀ ਨਾਲ ਸੰਭੋਗ ਤੋਂ ਬਾਅਦ ਪੁਰਸ਼ ਦੋ ਸੌ ਤੋਂ ਤਿੰਨ ਸੌ ਮਿਲੀਅਨ ਸ਼ੁਕਰਾਣੂ ਛੱਡਦਾ, ਫਿਰ ਉਹ ਅੰਡਕੋਸ਼ ਤੱਕ ਪਹੁੰਚਣ ਲਈ ਤੈਰਾਕੀ ਦੀ ਦੌੜ ਲਾਉਣੀ ਸ਼ੁਰੂ ਕਰ ਦਿੰਦੇ ਆ। ਪਰ ਇਹ ਫਖਰ ਵਾਲੀ ਗੱਲ ਵੀ ਹੈ ਕਿ ਇਸਤਰੀ ਦੇ ਅੰਡੇ ਤੱਕ ਪਹੁੰਚਣ ਲਈ ਸਿਰਫ ਤਿੰਨ ਸੌ ਤੋਂ ਪੰਜ ਸੌ ਸ਼ੁਕਰਾਣੂ ਹੀ ਕਾਮਯਾਬ ਹੁੰਦੇ ਨੇ। ਦੂਜਿਆਂ ਨੇ ਜਾਂ ਤਾਂ ਥੱਕ ਕੇ ਹਾਰ ਮੰਨ ਲਈ ਹੁੰਦੀ ਹੈ, ਜਾਂ ਕੁਝ ਰਸਤੇ 'ਚ ਮਰ ਮੁੱਕ ਜਾਂਦੇ ਨੇ, ਜਾਂ ਕੁਝ ਮੰਜ਼ਿਲ ਤੱਕ ਪਹੁੰਚਣ ਦੀ ਉਮੀਦ ਗੁਆ ਦਿੰਦੇ ਨੇ। ਤਿੰਨ ਸੌ ਤੋਂ ਪੰਜ ਸੌ ਸ਼ੁਕਰਾਣੂ ਜਿਹੜੇ ਜੀਵਨ ਰੇਸ ਦੇ ਮੈਦਾਨ 'ਚ ਰਹਿ ਗਏ, ਉਹਨਾਂ 'ਚੋਂ ਸਿਰਫ ਇੱਕ ਸੰਘਰਸ਼ੀ, ਸਕਾਰਾਤਮਕ, ਖੁਸ਼ਕਿਸਮਤ ਸ਼ੁਕਰਾਣੂ ਹੀ ਅੰਡੇ ਵਿੱਚ ਪ੍ਰਵੇਸ਼ ਕਰਕੇ ਜੀਵਨ ਪ੍ਰਾਪਤ ਕਰਦਾ ਹੈ। ਇਹ ਸੰਘਰਸ਼ੀ ਯੋਧਾ ਹੋਰ ਕੋਈ ਨਹੀਂ, ਤੁਸੀਂ ਹੀ ਸੀ। ਤੁਸੀਂ ਖੁਸ਼ਕਿਸਮਤ ਹੋ ਜਿਸ ਨੇ ਧਰਤੀ ਤੇ ਜਨਮ ਲੈਣ ਲਈ ਕਰੋੜਾਂ ਵਿੱਚੋਂ ਇਹ ਲੜਾਈ ਜਿੱਤੀ ਹੈ।